ਅਕਸਰ ਹੀ ਕਈ ਫਿਲਮਾਂ 'ਚ, ਕਈ ਗਾਣਿਆਂ 'ਚ ਤੁਸੀਂ ਇਸ ਜਗ੍ਹਾ ਨੂੰ ਪਹਿਲਾਂ ਦੇਖ ਚੁੱਕੇ ਹੋਵੋਗੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸ਼ਹਿਰ amargarh ਘੁੰਮਾਂਗੇ, ਜਿਹੜਾ ਕਿ ਹੁਣ ਮਲੇਰਕੋਟਲੇ ਜ਼ਿਲ੍ਹੇ 'ਚ ਆ। ਪਹਿਲਾਂ ਇਹ ਸੰਗਰੂਰ ਜ਼ਿਲ੍ਹੇ 'ਚ ਹੁੰਦਾ ਸੀ। ਇਸ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ, ਗਾਣਿਆਂ ਦੀ ਸ਼ੂਟਿੰਗ ਤੇ ਰਾਮਲੀਲਾ ਇੱਥੇ ਅਕਸਰ ਇੱਥੇ ਲੱਗਦੀ ਆ। ਇੱਥੇ ਦੀ ਰਾਮਲੀਲਾ ਕਾਫੀ ਮਸ਼ਹੂਰ ਆ amargarh ਦੀ। ਇਸ ਵੀਡੀਓ ਦੇ ਵਿੱਚ ਆਪਾਂ amargarh ਬਾਰੇ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵਾਗਤ ਆ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਸ਼ਹਿਰ amargarh ਤੋਂ। amargarh ਜਿਹੜਾ ਕਿ ਮਲੇਰਕੋਟਲੇ ਜ਼ਿਲ੍ਹੇ ਦਾ ਇੱਕ ਸ਼ਹਿਰ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ amargarh ਦਾ ਮੇਨ ਬਾਜ਼ਾਰ ਆ ਜਿਹੜਾ ਉਹ ਦੇਖਾਂਗੇ। ਜਿਵੇਂ ਪਹਿਲਾਂ ਤੁਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਥਾਣਾ ਦੇਖਿਆ ਸੀ amargarh ਦਾ, ਉਹ ਜਗ੍ਹਾ ਜਿੱਥੇ ਰਾਮਲੀਲਾ ਲੱਗਦੀ ਆ। ਇੱਥੇ ਦਾ ਦੁਸਹਿਰਾ ਕਾਫੀ ਮਸ਼ਹੂਰ ਆ। ਲਗਭਗ ਸਾਰੇ ਪੰਜਾਬ ਦੇ ਵਿੱਚ ਇੱਥੇ ਇੱਕ ਵੱਖਰੇ ਤੇ ਨਿਵੇਕਲੇ ਕਿਸਮ ਦਾ ਦੁਸਹਿਰਾ ਜਿਹੜਾ ਉਹ ਮਨਾਇਆ ਜਾਂਦਾ। ਇਸ ਵੀਡੀਓ ਦੇ ਵਿੱਚ ਆਪਾਂ amargarh ਦਾ ਬਾਜ਼ਾਰ ਦੇਖਾਂਗੇ। ਆਓ ਅੱਗੇ ਆਪਾਂ ਹੁਣ ਵੱਧਦੇ ਹਾਂ ਬਾਜ਼ਾਰ ਵੱਲ ਨੂੰ। ਜੇ ਮੈਂ ਇੱਥੇ ਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹ ਨਾਭਾ ਮਲੇਰਕੋਟਲਾ ਰੋਡ ਦੇ ਉੱਤੇ ਜਿਹੜਾ ਸ਼ਹਿਰ ਆ ਉਹ ਵਸਿਆ ਹੋਇਆ। ਇਸ ਸਮੇਂ ਜਿੱਧਰ ਨੂੰ ਤੁਸੀਂ ਦੇਖ ਰਹੇ ਹੋ ਸੜਕ, ਇਹ ਨਾਭੇ ਵੱਲੋਂ ਆ ਰਹੀ ਆ ਤੇ ਦੂਜੇ ਪਾਸੇ ਸੜਕ ਆ ਜਿਹੜੀ ਉਹ ਮਲੇਰਕੋਟਲੇ ਨੂੰ ਜਾ ਰਹੀ ਆ। ਇੱਥੋਂ ਦੋਨੋਂ ਹੀ ਸ਼ਹਿਰ ਨੇ ਜਿਹੜੇ ਉਹ ਨੇੜੇ ਪੈਂਦੇ ਆ। ਆਲੇ ਦੁਆਲੇ ਪਿੰਡ ਜ਼ਿਆਦਾ ਲੱਗਣ ਕਰਕੇ ਇੱਥੇ ਜਿਹੜਾ ਬਾਜ਼ਾਰ ਆ ਉਹ ਕਾਫੀ ਵੱਡਾ ਬਣਿਆ ਹੋਇਆ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਬਾਜ਼ਾਰ amargarh ਦਾ, ਜਿਹੜਾ ਮਲੇਰਕੋਟਲੇ ਜ਼ਿਲ੍ਹੇ 'ਚ ਆ। ਕੁਝ ਸਮਾਂ ਪਹਿਲਾਂ ਇਹ ਸੰਗਰੂਰ ਜ਼ਿਲ੍ਹੇ 'ਚ ਹੁੰਦਾ ਸੀ। ਨਾਭੇ ਵਾਲੀ ਸਾਈਡ ਤੋਂ ਜਦੋਂ ਆਪਾਂ amargarh ਸ਼ਹਿਰ ਦੇ ਅੰਦਰ ਐਂਟਰ ਕਰਦੇ ਹਾਂ ਤਾਂ ਉਹ ਸਾਹਮਣੇ ਵਾਲੇ ਪਾਸੇ ਹੀ ਅਨਾਜ ਮੰਡੀ ਆ। ਅੱਗੇ ਆਪਾਂ ਅਨਾਜ ਮੰਡੀ ਵੱਲ ਵੀ ਚੱਲਾਂਗੇ ਤੇ ਬਾਕੀ ਬਾਜ਼ਾਰ ਵੀ ਦੇਖਾਂਗੇ। ਉਸ ਤੋਂ ਪਹਿਲਾਂ ਧੰਨ ਧੰਨ ਬਾਬਾ ਗਿਆਨਦਾਸ ਜੀ ਦਾ ਇੱਥੇ ਅਸਥਾਨ ਆ, ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। amargarh ਤੇ ਹੋਰ ਆਲੇ ਦੁਆਲਿਓਂ ਵੀ ਜੋ ਸੰਗਤਾਂ ਨੇ ਆ ਕੇ ਨਤਮਸਤਕ ਹੁੰਦੀਆਂ ਨੇ। amargarh ਸ਼ਹਿਰ ਦੇ ਬਿਲਕੁਲ ਹੀ ਜਦੋਂ ਨਾਭੇ ਵਾਲੇ ਪਾਸੇ ਤੋਂ ਆਪਾਂ ਆਉਂਦੇ ਆ ਤਾਂ ਇਹ ਸਥਾਨ ਆ ਜਿਹੜਾ ਉਹ ਬਿਲਕੁਲ ਹੀ ਮੇਨ ਰੋਡ ਦੇ ਨਾਲੋਂ ਨਾਲ ਬਣਿਆ ਹੋਇਆ। ਇਸ ਤੋਂ ਬਾਅਦ ਹੀ ਅੱਗੇ ਫਿਰ amargarh ਦੇ ਅੰਦਰ ਜਾਇਆ ਜਾਂਦਾ ਮੇਨ ਬਾਜ਼ਾਰ ਵਾਲੇ ਪਾਸੇ ਨੂੰ। ਇਹ ਸਾਹਮਣੇ ਵਾਲੇ ਪਾਸੇ ਹੀ ਇੱਥੋਂ ਬਾਜ਼ਾਰ ਆ ਜਿਹੜਾ ਮੁੱਖ ਉਹ ਸ਼ੁਰੂ ਹੋ ਜਾਂਦਾ। ਇਹ ਕਾਫੀ ਤੰਗ ਜਗ੍ਹਾ ਇੱਥੇ ਦੀ, ਅਕਸਰ ਇੱਥੇ ਕਾਫੀ ਰਸ਼ ਰਹਿੰਦਾ, ਪਰ ਪੁਰਾਣਾ ਵਸਿਆ ਹੋਣ ਕਰਕੇ ਇਹ ਸ਼ਹਿਰ, ਇਹ ਬਾਜ਼ਾਰ ਇੱਥੇ ਦਾ ਮਸ਼ਹੂਰ ਹੈ। ਇੱਥੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ, ਜਿਵੇਂ ਜਵੈਲਰ ਸ਼ਾਪ, ਕਰਿਆਨੇ ਦੀਆਂ, ਡਾਕਟਰ ਦੀਆਂ ਦੁਕਾਨਾਂ, ਲਗਭਗ ਸਾਰੀਆਂ ਹੀ ਦੁਕਾਨਾਂ ਇਸ ਬਾਜ਼ਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ। ਕੱਪੜੇ ਦੀਆਂ ਦੁਕਾਨਾਂ, ਸੁਨਿਆਰੇ ਦੀਆਂ, ਡਾਕਟਰ ਦੀਆਂ ਦੁਕਾਨਾਂ ਇੱਥੇ ਆਪਾਂ ਨੂੰ ਮਿਲਦੀਆਂ ਨੇ ਦੇਖਣ ਨੂੰ ਬਾਜ਼ਾਰ ਦੇ ਵਿੱਚ। ਇਹ ਕਾਫੀ ਤੰਗ ਆ ਉਰੋਂ, ਅੱਗੇ ਜਾ ਕੇ ਕਾਫੀ ਖੁੱਲ੍ਹਾ ਹੋ ਜਾਂਦਾ amargarh।
ਜਿਵੇਂ ਆ ਵੱਡਾ ਕਲੀਨਿਕ ਆ ਤੇ ਇਹਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਜਿਹੜੀ ਸਹਿਕਾਰੀ ਸੁਸਾਇਟੀ ਆ, ਉਹ ਵੀ ਇੱਥੇ ਬਣੀ ਹੋਈ ਆ। ਕਾਫੀ ਬੈਂਕ ਜਿਵੇਂ P N B, cooperative, H D F C, I C I C, ਉਹ ਸਾਰੀ ਬੈਂਕ ਇੱਥੇ ਬਣੇ ਹੋਏ ਨੇ। ਆ ਕੁਝ ਪੁਰਾਣੀਆਂ ਦੁਕਾਨਾਂ ਤੁਸੀਂ ਕਰਿਆਨੇ ਦੀਆਂ ਦੇਖ ਰਹੇ ਹੋ, ਕਿਤਾਬਾਂ ਦੀਆਂ ਦੁਕਾਨਾਂ, ਕਨਫੈਕਸ਼ਨਰੀ ਸ਼ਾਪਸ, ਕਰਿਆਨੇ ਦੀਆਂ ਦੁਕਾਨਾਂ। ਜਿਵੇਂ ਮੈਂ ਵੀਡੀਓ ਦੇ ਪਹਿਲਾਂ ਦੱਸਿਆ ਸੀ, ਦੁਸ਼ਹਿਰਾ ਇੱਥੇ ਦਾ ਕਾਫੀ ਮਸ਼ਹੂਰ ਆ। ਜਿਵੇਂ ਕੁਝ ਵੱਖਰੇ ਢੰਗ ਦਾ ਦੁਸ਼ਹਿਰਾ ਇੱਥੇ ਮਨਾਇਆ ਜਾਂਦਾ। ਆਪਣੇ ਚੈਨਲ ਤੇ ਆਪਾਂ ਪਹਿਲਾਂ ਉਸ ਦੁਸ਼ਹਿਰੇ ਦੀ ਵੀਡੀਓ ਅਪਲੋਡ ਕਰ ਚੁੱਕੇ ਹਾਂ, ਜੇ ਤੁਸੀਂ ਨਹੀਂ ਦੇਖੀ ਤਾਂ ਦੇਖ ਸਕਦੇ ਹੋ ਜਾ ਕੇ। ਹੀਰਾ ਇੰਟਰਨੈਸ਼ਨਲ ਗਰੁੱਪ ਪੰਜਾਬ ਤੇ ਲਗਭਗ ਸਾਰੇ ਵਿਸ਼ਵ ਭਰ ਦੇ ਵਿੱਚ ਹੁਣ ਤਾਂ ਮਸ਼ਹੂਰ ਆ। ਉਹ ਇੱਥੋਂ ਦੇ ਨੇ, ਅਮਰਗੜ੍ਹ ਦੇ ਨੇ ਬਾਈ ਉਹ ਨਹੀਂ, ਤੇ ਇੱਥੇ ਉਹ ਇੱਕ ਵੱਡਾ ਦੁਸ਼ਹਿਰਾ ਮੇਲਾ ਕਰਾਉਂਦੇ ਨੇ। ਉਹ ਵੀ ਇਸ ਅਮਰਗੜ੍ਹ ਦੀ ਇੱਕ ਖਾਸ ਤੇ ਵਿਸ਼ੇਸ਼ ਗੱਲ ਆ। ਤੇ ਕੁਛ ਇਸ ਤਰ੍ਹਾਂ ਦੀਆਂ ਸਵੀਟ ਸ਼ਾਪਸ ਵੀ ਨੇ ਇੱਥੇ ਵੱਡੀਆਂ, ਤੇ ਬਿਲਕੁਲ ਹੀ ਇਹ ਸਵੀਟ ਸ਼ਾਪ ਦੇ ਨਾਲ ਜਿਹੜਾ ਰਸਤਾ ਜਾਂਦਾ, ਇੱਥੇ ਅਮਰਗੜ੍ਹ ਦਾ ਸਿਵਲ ਹਸਪੀਟਲ ਵੀ ਆ। ਆਲੇ ਦੁਆਲੇ ਪਿੰਡ ਜ਼ਿਆਦਾ ਲੱਗਣ ਕਰਕੇ ਹੁਣ ਇੱਕ ਸ਼ਹਿਰ ਦਾ ਰੂਪ ਲੈ ਗਿਆ ਅਮਰਗੜ੍ਹ। ਸਿਹਤ ਸੇਵਾਵਾਂ ਵਾਸਤੇ ਇੱਥੇ ਡਿਸਪੈਂਸਰੀ, ਸਿਵਲ ਹਸਪੀਟਲ, ਲਗਭਗ ਸਾਰੀਆਂ ਸਹੂਲਤਾਂ ਨੇ। ਉਹ ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਸਿਵਲ ਹਸਪੀਟਲ ਦਾ ਬੋਰਡ ਲੱਗਿਆ ਹੋਇਆ ਦੇਖ ਰਹੇ ਹੋ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਬੱਸ ਸਟੈਂਡ ਆ ਜਾਂਦਾ ਅਮਰਗੜ੍ਹ ਦਾ, ਜਿਹੜਾ ਇਹ ਵੱਡਾ ਦਰਖਤ ਤੁਸੀਂ ਦੇਖ ਰਹੇ ਹੋ ਇਹਦੇ ਨੀਚੇ। ਮਲੇਰਕੋਟਲਾ ਨਾਭਾ ਮੇਨ ਰੋਡ ਤੇ ਹੋਣ ਕਰਕੇ ਬੱਸਾਂ ਦੀ ਆਵਾਜਾਈ ਤੇ ਹੋਰ ਗੱਡੀਆਂ ਦੀ ਆਵਾਜਾਈ ਇੱਥੇ ਬਹੁਤ ਰਹਿੰਦੀ ਆ। ਇਹ ਸਾਹਮਣੇ ਵਾਲੇ ਪਾਸੇ ਹੀ ਬੱਸ ਸਟੈਂਡ ਆ, ਇੱਥੇ ਹੀ ਰੁਕਦੀਆਂ ਨੇ ਬੱਸਾਂ, ਜਿਹਦੇ ਥਰੂ ਸਵਾਰੀਆਂ ਨੇ ਜਿਹੜੀਆਂ ਉਹ ਇੱਧਰੋਂ ਉੱਧਰ ਸਫ਼ਰ ਕਰਦੀਆਂ ਨੇ, ਆਉਂਦੀਆਂ ਜਾਂਦੀਆਂ ਨੇ। ਇੱਕ ਹੋਰ ਖਾਸੀਅਤ ਇਸ ਜਗ੍ਹਾ ਦੀ ਮੈਂ ਤੁਹਾਨੂੰ ਦੱਸ ਦਵਾਂ, ਇੱਥੇ ਖੇਤੀਬਾੜੀ ਨਾਲ ਸੰਬੰਧਿਤ ਜਿਹੜਾ ਸੰਦ ਟੱਪਾ ਉਹ ਬਣਾਇਆ ਜਾਂਦਾ, ਜਾਂ ਆਪਾਂ ਮਾਡਰਨ ਭਾਸ਼ਾ 'ਚ ਕਹਿ ਲਈਏ ਵੀ ਜਿਹੜੇ agriculture ਇਕਵਿਪਮੈਂਟਸ ਨੇ ਇੱਥੇ ਉਹ ਬਣਦੇ ਆ, ਜਿਵੇਂ ਰੂਟਾਵੀਟਰ ਹੋ ਗਿਆ, ਹਲ ਸੁਹਾਗੇ ਹੋ ਗਏ, ਜਾਂ ਜਿਹੜੀਆਂ ਹੋਰ ਮਸ਼ੀਨਾਂ ਨੇ ਜਿਵੇਂ ਥ੍ਰੈਸ਼ਰ ਵਗੈਰਾ ਜਾਂ ਕੰਬਾਈਨਸ, ਉਹਨਾਂ ਦੇ ਕੁਝ ਪਾਰਟਸ ਇੱਥੇ ਅਸੈਂਬਲ ਕੀਤੇ ਜਾਂਦੇ ਨੇ, ਬਣਾਏ ਜਾਂਦੇ ਨੇ ਅਮਰਗੜ੍ਹ 'ਚ। ਇਹ ਅਮਰਗੜ੍ਹ ਉਹਨਾਂ ਸੰਦਾਂ ਟੱਪਾਂ ਲਈ ਵੀ ਮਸ਼ਹੂਰ ਆ ਪੁਰਾਣੇ ਸਮਿਆਂ ਤੋਂ ਹੀ। ਕੁਝ ਵੱਡੀਆਂ ਕੰਪਨੀਆਂ ਦੇ ਨਾਮ ਵੀ ਨੇ ਹੁਣ ਤਾਂ ਲਗਭਗ ਸਾਰੇ ਭਾਰਤ ਵਰਸ਼ 'ਚ ਜਾਂ ਭਾਰਤ ਤੋਂ ਬਾਹਰ ਵੀ ਇੱਥੇ ਦਾ ਬਣਿਆ ਹੋਇਆ ਸਮਾਨ ਆ ਜਿਹੜਾ ਇੰਪੋਰਟ ਹੁੰਦਾ, ਜਿਵੇਂ ਲੈਂਡ ਫੋਰਸ, ਦਸ਼ਮੇਸ਼, ਹੋਰ ਵੀ ਬੜੇ ਸਾਰੇ ਨਾਮ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਸਮਾਨ ਆ ਜਿਹੜਾ ਉਹ ਬਣਾਉਂਦੇ ਨੇ ਫਰਮਸ ਜਾਂ ਫੈਕਟਰੀਜ਼। ਉੱਥੇ ਕਾਫੀ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ ਹੋਇਆ, ਇਸ ਇਲਾਕੇ ਦਾ ਇਹ ਮੁੱਖ ਕੰਮ ਵੀ ਆ।
ਮਲੇਰਕੋਟਲਾ ਨਾਭਾ ਰੋਡ ਦੇ ਉੱਤੇ ਇਹ ਜਿਹੜਾ ਸ਼ਹਿਰ ਆ ਵਸਿਆ ਹੋਇਆ। ਇੱਥੋਂ ਲਗਭਗ ਮਲੇਰਕੋਟਲਾ ਵੀ ਬਾਰਾਂ ਕੁ ਕਿਲੋਮੀਟਰ ਪੈ ਜਾਂਦਾ ਤੇ ਨਾਭਾ ਵੀ ਲਗਭਗ ਬਾਰਾਂ ਕੁ ਕਿਲੋਮੀਟਰ ਪੈਂਦਾ। ਉਸ ਤੋਂ ਬਿਨਾਂ ਇੱਥੇ ਵੱਡੀਆਂ ਫਰੂਟ ਦੀਆਂ, ਸਬਜ਼ੀ ਦੀਆਂ, ਕੱਪੜੇ ਦੀਆਂ ਸਾਰੀਆਂ ਹੀ ਦੁਕਾਨਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਐਕਸਿਸ ਬੈਂਕ ਦੇਖ ਰਹੇ ਹੋ। ਜਿਵੇਂ ਆਹ ਵੱਡੀ ਕਰਿਆਨੇ ਦੀ ਸ਼ਾਪ ਤੁਸੀਂ ਦੇਖ ਰਹੇ ਹੋ। ਸਮਾਂ ਲਗਭਗ ਸ਼ਾਮ ਦਾ ਸੱਤ ਵਜੇ ਦਾ, ਤਾਂ ਆਲੇ ਦੁਆਲੇ ਜ਼ਿਆਦਾ ਪਿੰਡ ਲੱਗਣ ਕਰਕੇ ਜਾਂ ਜ਼ਿਆਦਾ ਚਹਿਲ ਪਹਿਲ ਰਹਿਣ ਕਰਕੇ ਇੱਥੇ ਕਾਫੀ ਭੀੜ ਆ ਜਿਹੜੀ ਉਹ ਇਸ ਸਮੇਂ ਹੋ ਜਾਂਦੀ ਆ। ਸੱਤ ਵਜੇ ਦਾ ਸਮਾਂ, ਅਮਰਗੜ੍ਹ ਸ਼ਹਿਰ ਆ, ਮਲੇਰਕੋਟਲਾ ਜ਼ਿਲ੍ਹਾ ਪੰਜਾਬ ਦਾ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਕਾਫੀ ਵੱਡੀਆਂ ਦੁਕਾਨਾਂ ਲਗਭਗ ਹੁਣ ਇੱਥੇ ਬਣ ਗਈਆਂ ਨੇ। ਜਿਵੇਂ ਇੱਧਰਲੇ ਪਾਸੇ ਤੁਸੀਂ ਦੇਖਦੇ ਹੋ ਅੱਜ ਦੇ ਆ ਲਓ ਖਾਲਸਾ ਸੋਇਆ ਚਾਂਪ, ਆਪਾਂ ਇਹਨਾਂ ਦੀ ਚਾਂਪ ਵੀ ਟਰਾਈ ਕਰ ਚੁੱਕੇ ਹਾਂ ਪਹਿਲਾਂ ਕਈ ਵਾਰ, ਬਾਈ ਕੋਲੇ ਆਈ ਜਾਈਦਾ ਜਦ ਵੀ ਉਰੇ ਆਉਂਦੇ ਆ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਸੀਗਾ ਲੈਂਡ ਫੋਰਸ ਬਾਰੇ, ਇਹ ਸਾਹਮਣੇ ਵਾਲੇ ਪਾਸੇ ਹੀ ਜਿਹੜਾ ਲੈਂਡ ਫੋਰਸ ਦਾ ਪਲਾਂਟ ਆ ਉਹ ਬਣਿਆ ਹੋਇਆ। ਤੇ ਹੋਰ ਵੀ ਕਾਫੀ ਵੱਡੀਆਂ ਦੁਕਾਨਾਂ ਜਿਵੇਂ ਆਪਾਂ ਪਹਿਲਾਂ ਦੇਖੀਆਂ ਨੇ ਬਾਜ਼ਾਰ ਦੇ ਵਿੱਚ ਉਹ ਬਣੀਆਂ ਹੋਈਆਂ ਨੇ। ਹੁਣ ਜਿਵੇਂ ਸਮਾਂ ਬਦਲਦਾ, ਕੁਝ ਨਵੀਆਂ ਫਰੈਂਚਾਈਜ਼ੀ ਆਊਟਲੈਟਸ ਜਿਹੜੀਆਂ ਘਰੇਲੂ ਵਰਤੋਂ ਦੀਆਂ ਜਾਂ ਖਾਣ ਪੀਣ ਦੇ ਸਮਾਨ ਦੀਆਂ ਆਪਾਂ ਵੱਡੇ ਸ਼ਹਿਰਾਂ 'ਚ ਦੇਖਦੇ ਹਾਂ, ਪੀਜ਼ਾ ਸ਼ਾਪ ਹੋ ਗਏ ਜਾਂ ਕੁਝ ਹੋਰ ਖਾਣ ਪੀਣ ਦਾ ਸਮਾਨ ਜਾਂ ਕੋਈ ਗਰੋਸਰੀ ਵਗੈਰਾ ਦੇ ਵੱਡੇ ਸਟੋਰ ਹੋ ਗਏ। ਤੇ ਮੇਰੇ ਇਸ ਪਾਸੇ ਹੀ ਬੀਕਾਨੇਰ ਮਿਸ਼ਟਾਨ ਭੰਡਾਰ ਆ, ਇਹਨਾਂ ਦੀਆਂ ਵੀ ਜਿਹੜੀਆਂ ਮਠਿਆਈਆਂ ਤੇ ਹੋਰ ਸਮਾਨ ਆਪਾਂ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਆਊਟਲੈਟਸ ਦੇਖਦੇ ਹੀ ਆ। ਉਸੇ ਹੀ ਬਾਜ਼ਾਰ ਦੇ ਵਿੱਚ ਆ ਜਿਵੇਂ ਆਪਾਂ ਕੁਝ ਵੱਡੇ ਆਊਟਲੈਟਸ ਦੀ ਗੱਲ ਕਰਦੇ ਸੀ, ਸਾਹਮਣੇ ਤੁਸੀਂ ਦੇਖ ਰਹੇ ਹੋ ਹੰਗਰੀ ਪੁਆਇੰਟ ਤੇ ਇੱਕ ਨੋਟਬੁੱਕ ਗੈਲਰੀ ਸੋਹਣੀ ਤੇ ਵਧੀਆ ਸਜੀ ਹੋਈ ਸਟੇਸ਼ਨਰੀ ਦੀ ਸ਼ਾਪ, ਉਹਦੇ ਨਾਲ ਹੀ ਨੜਿੰਨਵੇਂ ਸਟੋਰ ਤੇ ਬੜੀਆਂ ਸਾਰੀਆਂ ਹੋਰ ਜਿਹੜੀਆਂ ਦੁਕਾਨਾਂ ਨੇ ਕੱਪੜੇ ਲੱਤੇ ਦੀਆਂ, ਹੋਰ ਸਾਜੋ ਸਮਾਨ ਦੀਆਂ ਇੱਥੇ ਬਣੀਆਂ ਹੋਈਆਂ ਨੇ ਅਮਰਗੜ੍ਹ ਦੇ ਵਿੱਚ। ਚੌਂਦੇ ਵਾਲੇ ਮੋੜ ਵੱਲ ਨੂੰ ਵਧ ਰਹੇ ਆ, ਸਾਹਮਣੇ ਚੌਂਦੇ ਵਾਲਾ ਮੋੜ ਕਰਕੇ ਚੌਂਕ ਆ ਜਿਹੜਾ ਮਸ਼ਹੂਰ ਆ। ਇਹ ਤੋਂ ਥੋੜਾ ਅੱਗੇ ਜਾ ਕੇ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ ਤੇ ਉਹ ਗਰਾਊਂਡ ਆ ਜਿੱਥੇ ਦੁਸ਼ਹਿਰਾ ਮੇਲਾ ਲੱਗਦਾ, ਉਹਦੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ ਆ। ਉਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ ਜੋੜੇ ਪੁਲ ਨੂੰ ਰਸਤਾ ਜਾਂਦਾ ਤੇ ਸਿੱਧਾ ਮਲੇਰਕੋਟਲੇ ਨੂੰ।
ਇਸ ਸਮੇਂ ਆਪਾਂ ਚੌਂਦੇ ਵਾਲੇ ਮੋੜ ਤੇ ਆ। ਉਹ ਸਾਹਮਣੇ ਜਿਹੜਾ ਤੁਸੀਂ ਰੋਡ ਜਾਂਦਾ ਦੇਖ ਰਹੇ ਹੋ, ਇਸ ਪਾਸੇ ਮੇਰੇ ਮਲੇਰਕੋਟਲਾ ਤੇ ਪਿੱਛੋਂ ਜਿੱਧਰੋਂ ਆਪਾਂ ਆਏ ਸੀ ਉਧਰ ਨਾਭਾ, ਤੇ ਉਹ ਸਾਹਮਣੇ ਜਿਸ ਪਾਸੇ ਟਰੈਕਟਰ ਜਾ ਰਿਹਾ ਉਹ ਰਸਤਾ ਜਿਹੜਾ ਹੈ ਉਹ ਜਾਂਦਾ ਜੋੜੇ ਪੁਲ ਨੂੰ। ਇਸ ਜਗ੍ਹਾ ਦੀ ਲੋਕੇਸ਼ਨ ਆ ਚੌਂਦੇ ਵਾਲਾ ਮੋੜ, ਇਹ ਚੌਂਕ ਵੱਜਦਾ। ਇੱਕ ਪਾਸਿਓਂ ਆਪਾਂ ਇੱਥੋਂ ਕਹਿ ਸਕਦੇ ਆ ਅਮਰਗੜ੍ਹ ਦੀ ਸ਼ੁਰੂਆਤ ਹੁੰਦੀ ਆ ਤੇ ਦੂਜੇ ਪਾਸੇ ਥਾਣਾ ਜਿੱਧਰੋਂ ਆਪਾਂ ਆਏ ਸੀ। ਇਸ ਵੀਡੀਓ 'ਚ ਆਪਾਂ ਦੇਖਿਆ ਸ਼ਹਿਰ ਅਮਰਗੜ੍ਹ ਦਾ ਮੁੱਖ ਬਾਜ਼ਾਰ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਆਪਣੇ ਸੁਝਾਅ ਸਾਨੂੰ ਕਮੈਂਟਾਂ 'ਚ ਜ਼ਰੂਰ ਦਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।